इस बीच बड़ी खबर महासमुंद से मिल रही, जहां पर कार को अज्ञात वाहन ने टक्कर मार दी है। 3 युवकों की मौके पर मौत हो गई है, 2 युवक गंभीर रूप से घायल हैं।
ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਇੱਕ ਨਿੱਜੀ ਚੈਨਲ ਦੀ ਐਂਕਰ ਸੁਪ੍ਰੀਤ ਕੌਰ ਦੇ ਹੌਸਲੇ ਨੂੰ ਲੋਕ ਸਲਾਮ ਕਰ ਰਹੇ ਨੇ। IBC 24 news channel ਦੀ ਐਂਕਰ ਸੁਪ੍ਰੀਤ ਨੇ ਸ਼ਨੀਵਾਰ ਨੂੰ ਲਾਈਵ ਐਂਕਰਿੰਗ ਕਰਦੇ ਹੋਏ ਇੱਕ ਹਾਦਸੇ ਵਿੱਚ ਆਪਣੇ ਹੀ ਪਤੀ ਦੀ ਮੌਤ ਦੀ ਖਬਰ ਪੜ੍ਹੀ। ਹਾਲਾਂਕਿ ਹਾਦਸੇ ਦੇ ਵਿੱਚ ਮਰਨ ਵਾਲੇ ਸ਼ਖਸ ਸੁਪ੍ਰੀਤ ਦੇ ਪਤੀ ਨੇ ਇਸ ਗੱਲ ਦੀ ਜਾਣਕਾਰੀ ਉਹਨਾਂ ਨੂੰ ਬਾਅਦ ਵਿੱਚ ਮਿਲੀ। ਸੁਪ੍ਰੀਤ ਸ਼ਨੀਵਾਰ ਨੂੰ ਸਵੇਰ ਦਾ ਬੁਲੇਟਿਨ ਪੜ੍ਹ ਰਹੀ ਸੀ। ਉਸੇ ਵੇਲੇ ਬ੍ਰੇਕਿੰਗ ਖਬਰ ਆਈ ਕਿ ਮਹਾਸਮੰਦ ਜ਼ਿਲ੍ਹੇ ਦੇ ਪਿਥੌਰਾ ਵਿੱਚ ਨੈਸ਼ਨਲ ਹਾਈਵੇ ਤੇ ਲਹਿਰਾਉਣ ਦੇ ਨਜ਼ਦੀਕ ਇੱਕ ਸੜਕ ਹਾਦਸਾ ਹੋਇਆ ਏ।
इस बीਚ बड़ी खबर महासमुंद से मिल रही, जहां पर कार को अज्ञात वाहन ने टक्कर मार दी है।
ਹਾਦਸੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ।
3 युवकों की मौके पर मौत हो गई है, 2 युवक गंभीर रूप से घायल हैं।
ਚੈਨਲ ਦੇ ਰਿਪੋਰਟਰ ਨੇ ਫੋਨ ਦੇ ਉੱਤੇ ਐਂਕਰ ਸੁਪ੍ਰੀਤ ਨੂੰ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਹਾਦਸੇ ਦੀ ਡਿਟੇਲ ਦਿੱਤੀ। ਕਿਹਾ ਜਾ ਰਿਹਾ ਹੈ ਕਿ ਇਸ ਡਿਟੇਲ ਨੂੰ ਸੁਣਨ ਤੋਂ ਬਾਅਦ ਹੀ ਸੁਪ੍ਰੀਤ ਨੂੰ ਸ਼ੱਕ ਹੋਇਆ ਕਿ ਹਾਦਸੇ ਦੇ ਵਿੱਚ ਮਰਨ ਵਾਲਾ ਉਸ ਦਾ ਕੋਈ ਨਜ਼ਦੀਕੀ ਹੈ। ਇਸ ਦੇ ਬਾਵਜੂਦ ਹਿੰਮਤ ਨਾ ਹਾਰਦੇ ਹੋਏ ਉਸਨੇ ਪੂਰੀ ਖਬਰ ਪੜ੍ਹੀ। ਆਫ ਏਅਰ ਹੋਣ ਤੋਂ ਬਾਅਦ ਸੁਪ੍ਰੀਤ ਨੂੰ ਇਸ ਗੱਲ ਦੀ ਪੁਖਤਾ ਜਾਣਕਾਰੀ ਮਿਲੀ ਕਿ ਮਰਨ ਵਾਲਾ ਸ਼ਖਸ ਕੋਈ ਅਣਜਾਣ ਨਹੀਂ, ਬਲਕਿ ਉਸ ਦਾ ਪਤੀ ਹੀ ਸੀ। ਪਤੀ ਦੀ ਮੌਤ ਦੀ ਖਬਰ ਦਾ ਪਤਾ ਲੱਗਣ ਤੇ ਸੁਪ੍ਰੀਤ ਨੇ ਨਾ ਸਿਰਫ ਪੂਰੀ ਖਬਰ ਪੜ੍ਹੀ, ਬਲਕਿ ਆਪਣਾ ਬੁਲੇਟਿਨ ਵੀ ਖਤਮ ਕੀਤਾ। ਹਾਲਾਂਕਿ ਉਸ ਤੋਂ ਬਾਅਦ ਜਦੋਂ ਉਸਨੇ ਫੋਨ ਦੇ ਉੱਤੇ ਪਰਿਵਾਰ ਵਾਲਿਆਂ ਦੇ ਨਾਲ ਗੱਲ ਕੀਤੀ ਤਾਂ ਉਹ ਖੁਦ ਉੱਤੇ ਕਾਬੂ ਨਹੀਂ ਰੱਖ ਸਕੀ। ਸੁਪ੍ਰੀਤ ਦੇ ਵੱਲੋਂ ਆਪਣੀ ਪੇਸ਼ੇਵਰ ਜ਼ਿੰਮੇਵਾਰੀ ਨੂੰ ਨਿਭਾਏ ਜਾਣ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਛੱਤੀਸਗੜ੍ਹ ਦੇ ਮੁੱਖ ਮੰਤਰੀ, ਚੈਨਲ ਦੇ ਸੰਪਾਦਕ, ਕਈ ਵੱਡੇ ਪੱਤਰਕਾਰਾਂ ਤੇ ਲੋਕਾਂ ਨੇ ਵੀ ਸੁਪ੍ਰੀਤ ਦੇ ਜਜ਼ਬੇ ਨੂੰ ਸਲਾਮ ਕੀਤਾ ਹੈ।